ਹੋਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਤੁਸੀਂ? ਤੇ ਆਪਾਂ ਕਰਨ ਲੱਗੇ ਆਪਣਾ ਅੱਜ ਦਾ ਬਲੌਗ ਸਟਾਰਟ। ਤੇ ਅੱਜ ਤਰੀਕ ਕਿੰਨੀ ਆ?
ਤਰੀਕ ਤਰੀਕ ਅੱਜ ਹੋਊਗੀ ਸਤਾਰਾਂ ਕੁ ਹੋਊਗੀ ਮੈਨੂੰ ਲੱਗਦਾ।
ਹੂੰ ਸਤਾਰਾਂ। ਤੇ ਦਿਨ ਕੀ ਆ?
ਹੈ ਦਿਨ ਅੱਜ ਕੱਲ ਵੀ ਦੂਜੇ ਦਿਨ ਆਇਆ, ਅੱਜ ਮੰਗਲਵਾਰ ਲੱਗਦਾ।
ਹਾਂ, ਮੰਗਲਵਾਰ ਆ। ਸਤਾਰਾਂ ਤਰੀਕ ਤੇ ਦਿਨ ਮੰਗਲਵਾਰ, ਤੇ ਕਿੰਨੇ ਵੱਜ ਚੁੱਕੇ ਆ ਦਿਨ ਦੇ? ਦਸ। ਤੇ ਆਪਾਂ ਕਰਨ ਲੱਗੇ ਆਪਣਾ ਅੱਜ ਦਾ ਬਲੌਗ ਸਟਾਰਟ, ਹਨਾ? ਤੇ ਆਜੋ ਤੁਰੇ ਆਓ, ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਨਾਲੇ ਐਕਸਰਸਾਈਜ਼ ਹੋ ਜੂ, ਪੂਰਾ ਢਿੱਡ ਢੁੱਡ ਘਟ ਜਾਣਗੇ।
ਐਕਸਰਸਾਈਜ਼ ਆਪਣੇ ਚਾਬੀ ਸਾਰਾ ਫੋਨ ਫਾਨ ਸਾਰਾ ਕੁਝ ਉੱਥੇ ਪਿਆ।
ਜਾਓ ਚੱਕ ਲਿਓ ਫਿਰ, ਚੱਕ ਲਿਓ। ਤੇ ਦੋਸਤੋ, ਅਸੀਂ ਖੜੇ ਆ ਬਾਹਰ ਕੁਲਵੀਰ ਦੇ ਸਕੂਲ ਦੇ, ਹਨਾ? ਤੇ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੈ, ਕੁਲਵੀਰ ਦੇ ਥੋੜੀ ਜੀ ਪ੍ਰੋਬਲਮ ਆ, ਤੇ ਤਾਂ ਕਰਕੇ ਆਪ ਹੀ ਛੱਡ ਕੇ ਜਾਣਾ ਪੈਂਦਾ ਤੇ ਆਪ ਹੀ ਲੈ ਕੇ ਜਾਣਾ ਪੈਂਦਾ। ਤੇ ਇਹਦੇ 'ਚ ਦਿੱਕਤ ਹੁਣ ਸਾਨੂੰ ਇਹ ਆਉਂਦੀ ਪਈ ਆ ਕਿ ਸਾਡੇ ਦੋ ਤਿੰਨ ਘੰਟੇ ਇੱਥੇ ਵੇਸਟ ਹੋ ਜਾਂਦੇ ਆ। ਫਿਰ ਅਸੀਂ ਬਣਾਉਣੀਆਂ ਹੁੰਦੀਆਂ ਵੀਡੀਓ, ਉਹ ਵੀ ਨਹੀਂ ਸਾਡੀਆਂ ਬਣ ਪਾਉਂਦੀਆਂ, ਹਨਾ? ਉਹ ਬਣਾਉਂਦੇ ਤਾਂ ਹੈਗੇ ਆ ਤੇ ਘਰ ਦਾ ਕੰਮ ਉੱਥੇ ਹੀ ਰਹਿ ਜਾਂਦਾ। ਮੇਰੇ ਕੱਪੜਿਆਂ ਦਾ ਢੇਰ ਲੱਗਾ ਪਿਆ ਧੋਣ ਵਾਲਿਆਂ ਦਾ, ਹਨਾ? ਤੇ ਦਿਨ ਛੋਟੇ ਆ, ਤੇ ਰਾਤ ਸ਼ਾਮ ਜੀ ਨੂੰ ਤਾਂ ਛੇ ਵਜੇ ਜੀ ਕਰਦਾ ਵੀ ਰਜਾਈ 'ਚ ਵੜ ਜਾਈਏ, ਫਿਰ ਨਿਕਲ ਗਏ ਹੀ ਨਾ, ਹਨਾ? ਮੇਰੇ ਨਾਲ ਤਾਂ ਬਾਹਲਾ ਹੁੰਦਾ ਏ। ਗਰਮੀ 'ਚ ਮੈਨੂੰ ਇੰਨੀ ਗਰਮੀ ਮਹਿਸੂਸ ਨਹੀਂ ਹੁੰਦੀ ਜਿੰਨੀ ਮੈਨੂੰ ਠੰਡ 'ਚ ਠੰਡ ਮਹਿਸੂਸ ਹੁੰਦੀ ਆ। ਗਰਮੀ 'ਚ ਮੈਨੂੰ ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਤੁਰੀ ਫਿਰਾਂ।
ਹਾਂਜੀ,
ਮੇਰੇ ਸਾਰੇ ਦੁਪਹਿਰ ਦੁਪਹਿਰ 'ਚ ਲੋਕ ਆਪਾਂ ਨੂੰ ਕਿੰਨਾ ਕਹਿੰਦੇ ਹੁੰਦੇ ਸੀ, ਆਪਾਂ ਤੁਰੇ ਫਿਰਦੇ ਹੁੰਦੇ ਸੀ। ਠੰਡ 'ਚ ਤਾਂ ਹੁਣ ਮੈਨੂੰ ਐਂ ਲੱਗਦਾ ਵੀ ਬਸ ਗਰਮ ਜਗ੍ਹਾ ਜੀ ਹੋਵੇ, ਬਸ ਧੁੱਪੇ ਹੀ ਬੈਠੀ ਰਵਾਂ, ਧੁੱਪ ਹੀ ਹੋਵੇ। ਰੰਗ ਵੇਖੋ ਕਿੰਨਾ ਕਾਲਾ ਕਰ ਲਿਆ ਮੈਂ ਧੁੱਪੇ ਬਹਿ ਬਹਿ ਕੇ ਮੈਨੂੰ।
ਠੰਡ ਤੋਂ ਤਾਂ ਕੁਲਵੀਰ ਵੀ ਬਹੁਤ ਕੰਨੇ ਕਰਤਾਉਂਦਾ, ਹੁਣ ਸਕੂਲ ਜਾਣਾ ਬਹੁਤ ਔਖਾ ਲੱਗਦਾ,
ਹਾਂ, ਹੂੰ ਠੰਡ ਨਹੀਂ ਪਸੰਦ, ਗਰਮੀ ਜਿੰਨੀ ਮਰਜ਼ੀ ਹੋਵੇ ਗਰਮੀ ਸਹਿ ਲਈਦੀ। ਗਰਮੀ ਗੁਰਮੀ ਚ ਮੈਂ ਕੰਮ ਕੁਮ ਵਾਧੂ ਕਰੀ ਜਾਂਦੀ, ਤੁਰੀ ਫਿਰਦੀ। ਠੰਡ ਤਾਂ ਮੈਂ ਪਾਣੀ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ, ਉੱਠਣ ਨੂੰ ਹੀ ਨਹੀਂ ਜੀ ਕਰਦਾ, ਇੰਨੀ ਸੁਸਤੀ ਜੀ ਪਈ ਰਹਿੰਦੀ ਆ। ਪਤਾ ਨਹੀਂ ਤੂੰ ਇਹ ਨਹੀਂ ਮਹਿਸੂਸ ਕਰਦੇ, ਤੁਸੀਂ ਨਹੀਂ ਇੰਨੀ ਠੰਡ ਮਹਿਸੂਸ ਕਰਦੇ। ਸਿੰਗਲ ਸ਼ਰਟ ਪਾਈ ਹੋਈ ਹੈ ਇਹਨਾਂ ਦੇ ਵੇਖਿਓ, ਤੇ ਆਹ ਇੱਕ ਕੋਟ ਪਾਇਆ ਹੋਇਆ ਵਾ। ਤੇ ਮੇਰੇ ਵੇਖੋ ਤੁਸੀਂ, ਮੈਂ ਤੁਹਾਨੂੰ ਵਿਖਾਵਾਂ, ਫੜਿਓ ਆ ਕੈਮਰਾ।
ਕਿਉਂਕਿ ਮੈਂ ਫੀਮ ਖਾਨਾ ਦੋਸਤੋ।
ਲੋਕਾਂ ਦਾ ਵੀ ਮੈਂ ਤੇ ਰੋਟੀ ਪੂਰੀ ਨਹੀਂ ਆਉਂਦੀ, ਹੋਰ ਕੀ ਆ ਖਾਣ। ਇੱਧਰ ਵੇਖ, ਆਹਾ ਸ਼ਰਟ ਦੂਜੀ ਆ ਤੇ ਤਿੰਨ ਪਾਈਆਂ ਹੋਈਆਂ ਤੇ ਚੌਥਾ ਸ਼ਾਲ ਲਿਆ ਮੇਰਾ,
ਸੱਤ ਟੋਪੀਆਂ ਲਈਆਂ ਦੋਸਤੋ ਇਹਦੇ, ਸੱਤ ਟੋਪੀਆਂ।
ਇੱਕ ਟੋਪੀ ਲਈ ਹੋਈ ਆ ਹੈ। ਤੇ ਤਾਂ ਹਜੇ ਵੀ ਮੈਨੂੰ ਐਂ ਲੱਗੀ ਜਾਂਦਾ ਵੀ ਬਸ ਮੈਨੂੰ ਠੰਡ, ਹਾਏ ਮੇਰੇ ਸ਼ਾਲ ਮੂਹਰੇ ਆ ਗਿਆ ਕੈਮਰੇ ਦੇ। ਹਜੇ ਵੀ ਮੈਨੂੰ ਆਹੀ ਮਹਿਸੂਸ ਹੋਈ ਜਾਂਦਾ ਕਿ ਮੈਨੂੰ ਠੰਡ ਬਹੁਤ ਲੱਗੀ ਜਾਂਦੀ ਵੀ ਬਸ ਚਾਹ ਦਾ ਕੱਪ ਹੋਵੇ। ਤੇ ਮੇਰੇ ਘਰ ਵਾਲਾ ਇੰਨਾ ਕੰਜੂਸ, ਇੰਨਾ ਕੰਜੂਸ, ਆਏਂ ਵੀ ਨੀ ਕਦੇ ਕਹਿੰਦਾ ਵੀ ਚੱਲ ਤੈਨੂੰ ਚਾਹ ਦਾ ਕੱਪ ਪਿਆ ਦਾ।
ਮੈਂ ਚਾਹ ਕਿਵੇਂ ਬਣਾਵਾਂ ਦੋਸਤੋ, ਕਿਉਂਕਿ ਮੈਨੂੰ ਬਣਾਉਣੀ ਕੌਫੀ ਆਉਂਦੀ ਆ, ਕੌਫੀ ਇਹ ਮੈਨੂੰ ਬਣਾਉਣ ਨਹੀਂ ਦਿੰਦੀ।
ਲੈ ਆਏਂ ਵੀ ਨੀ ਕਹਿੰਦਾ ਵੀ ਮੈਂ ਤੈਨੂੰ ਢਾਬੇ ਤੋਂ ਹੀ ਚਾਹ ਦਾ ਕੱਪ ਪਿਆ ਦੇਣਾ। ਵੀਹ ਰੁਪਏ ਦਾ ਚਾਹ ਦਾ ਕੱਪ ਆ ਹੁਣ ਕਿ ਦਸ ਰੁਪਏ ਦਾ ਹੀ ਆ?
ਹੈਂ,
ਅੱਗੇ ਤਾਂ ਦਸ ਰੁਪਏ ਦਾ ਮਿਲ ਜਾਂਦਾ ਹੁੰਦਾ ਸੀ ਚਾਹ ਦਾ ਕੱਪ।
ਜਿੰਨੇ ਦਾ ਮਰਜ਼ੀ ਹੋਵੇ ਪੀਣਾ ਤੂੰ।
ਲੈ ਤੂੰ ਮੈਨੂੰ ਪਿਉਣਾ ਹੀ ਨਹੀਂ ਜਦੋਂ, ਤੇ ਫਾਇਦਾ ਕੀ?
ਬਈ ਲੈ ਕੇ ਆਈ ਦੋ ਕੱਪ ਚਾਹ ਦੇ।
ਲੈ ਕਿਹਨੂੰ ਕਹੀ ਜਾਂਦਾ ਵਾ ਉਹ? ਤੇ ਹੋਵੇ ਕਿ ਮੱਛੀਆਂ ਕੱਟੀਆਂ ਖੜੀਆਂ ਉਹਨਾਂ ਨੂੰ ਕਹੀ ਜਾਂਦਾ ਵਾ। ਹੁਣੇ ਗਾ ਚੋ ਕੇ ਲੈ ਕੇ ਆਉਂਦੇ ਉਹ ਕਹਿੰਦੇ। ਕਿੰਨਾ ਝੂਠ ਬੋਲਦਾ ਵਾ, ਇੰਨਾ ਕੰਜੂਸ ਘਰ ਆ।
ਉਹ ਮੈਂ ਐ ਕਹਿੰਦਾ ਮੈਂ ਖੰਡ ਖੁੰਡ ਬਾਹਲੀ ਪੁਰਾਣੀ ਨਾ ਪਈ ਹੋਵੇ, ਤਾਂ ਕਰਕੇ ਆਪਾਂ ਆਪਦੇ ਹੱਥ ਨਾਲ ਬਣਾਵਾਂਗੇ ਘਰੇ ਆ ਕੇ।
ਹਾਂ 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 ਹਾਂ, ਤਾਂ ਕਰਕੇ ਜਿਹੜਾ ਇੰਨਾ ਕੰਜੂਸ ਘਰ ਵਾਲਾ ਤੁਸੀਂ ਕਦੇ ਅੱਜ ਤੱਕ ਜ਼ਿੰਦਗੀ 'ਚ ਨਹੀਂ ਦੇਖਿਆ ਹੋਣਾ ਜਿੰਨਾ ਮੇਰਾ ਵਾ, ਹਨਾ?
ਜੇ ਤੂੰ ਅੱਜ ਕੰਜੂਸੀ ਮੈਂ ਕਰੂੰਗਾ, ਕੱਲ ਨੂੰ ਫੇਰ ਹੀ ਵੱਡੇ ਆਦਮੀ ਬਣਾਂਗੇ, ਨਹੀਂ ਤਾਂ ਨਿੱਕੇ ਨਿੱਕੇ ਆਦਮੀ ਰਹਿ ਜਾਂਗੇ।
ਮੈਂ ਤਾਂ ਪਹਿਲਾਂ ਹੀ ਨਿੱਕੀ ਆ।
ਮੈਂ ਤਾਂ ਪਹਿਲਾਂ ਹੀ ਲਿਖੀ ਆ। ਜਦੋਂ ਅਸੀਂ ਵੀਡੀਓ ਬਣਾਉਣੇ ਹੁੰਦੇ ਨਾ, ਮੈਂ ਥੱਲੇ ਪੱਟੀ ਜੀ ਰੱਖ ਲੈਂਦੀ ਆ ਐ, ਤੇ ਕੁਲਵੀਰ ਕਹੂਗਾ ਮੰਮੀ ਤੇਰੀ ਹਾਈਟ ਆਏ ਆਏ ਅਪ ਹੋ ਗਈ, ਅਪ ਹੋ ਗਈ।
ਠੀਕ ਆ। ਤੇ ਅੱਜ ਦੋ ਸੌ ਦਾ ਪਵਾਇਆ ਦੋਸਤੋ ਮੈਂ ਸਕੂਟਰੀ 'ਚ ਤੇਲ।
ਤੇ ਹਾਂ ਦੋ ਸੌ ਦਾ ਇਹਨੇ ਤੇਲ ਪਵਾ ਲਿਆ ਹਨਾ, ਤੇ ਬੋਲਟ ਨੂੰ ਜੰਗਾਲ ਲੱਗਦਾ ਜਾਂਦਾ, ਉਹ ਤੇ ਤੇਲ ਪਾਉਣ ਦਾ ਮਾਰਾ ਨਹੀਂ ਬਾਹਰ ਕੱਢਦਾ।
ਤੇ ਹੁਣ ਤਿੰਨ ਚਾਰ ਦਿਨ ਨੀ ਲੋੜ ਤੇਲ ਪਾਉਣ ਦੀ, ਕਿਉਂਕਿ ਅਸੀਂ ਕੰਮ ਧੰਦੇ ਹੀ ਹੁੰਦੇ ਆ ਬਾਹਰ, ਉਹ ਅਸੀਂ ਗੇੜੇ ਕੱਢਦੇ ਨਹੀਂ।
ਤੇ ਉਹਨੇ ਉਹਨੂੰ ਵੀ ਸਾਫ਼ ਸੁਫ ਕਰਕੇ ਰੱਖ ਮਾੜੇ।
ਗੇੜੇ ਕੱਢ ਵੀ ਕਿਵੇਂ ਲਵਾਂਗੇ, ਘਰ ਵਾਲੀ ਕੱਢਣੀ ਨੀ ਦਿੰਦੀ।
ਮੇਰੀ ਗੱਲ ਸੁਣੀ, ਮੋਟਰਸਾਈਕਲ ਸਾਫ਼ ਕਰਕੇ ਉਹਦੀ ਬੈਟਰੀ ਲੋ ਹੋ ਜਾਣੀ, ਉਹਨੇ ਦਾ ਤਾਂ ਤੂੰ ਸਰਫਾ ਨਹੀਂ ਕਰਨਾ ਤੇਲ ਦਾ ਜਿੰਨੇ ਦੀ ਨਵੀਂ ਬੈਟਰੀ ਰਖਾਉਣੀ ਪੈਣੀ ਹੈ। ਉਹਨੂੰ ਸਟਾਰਟ ਕਰ।
ਬੋਲਟ ਤੇ ਹੁਣ ਜਾਂਦੇ ਆਪਾਂ ਸੋਹਣੇ ਲੱਗਦੇ ਆ ਦੋਸਤੋ, ਹੁਣ ਵਿਆਹੇ ਵਰੇ ਹੈਗੇ ਆਪਾਂ।
ਤੇ ਸੋਹਣੇ ਤਾਂ ਨਹੀਂ ਲੱਗਦੇ ਉਹਨੂੰ ਸਟਾਰਟ। ਤੇ ਫਿਰ ਉਹਨੂੰ ਵੇਚ ਦੇ, ਵੇਚ ਕੇ ਗੱਡੀ ਲੈ ਦੇ ਸਾਨੂੰ, ਵਿੱਚ ਕੁਛ ਅਸੀਂ ਪੈਸੇ ਪਾ ਦਾਂਗੇ।
ਹੈ ਲੰਡੀ ਜੀਪ।
ਲੈ ਬਸ ਆਹੀ ਕਰ ਕੰਮ ਵੀ ਜਿੱਥੇ ਪੂਰਾ ਹਵਾ ਵੀ ਨਾ ਰੁਕੇ, ਇਹਨੂੰ ਆਹ ਜਿਹੀਆਂ ਗੱਲਾਂ ਆਉਂਦੀਆਂ। ਕੋਈ ਚੰਗੀ ਲਵਾਂਗੇ ਆਲਟੋ ਉਲਟੋ ਕਾਰ, ਆਲਟੋ।
ਆਲਟੋ,
ਹਾਂ, ਮਿਡਲ ਕਲਾਸ ਫੈਮਿਲੀ ਪਹਿਲਾਂ ਆਲਟੋ ਹੀ ਖਰੀਦਦੀ ਹੁੰਦੀ ਆ।
ਆਲਟੋ ਦੇ ਵਿੱਚ ਆਲਟੋ ਨੇ ਤੁਰਨਾ ਨਹੀਂ, ਮੈਂ ਆਲਟੋ 'ਚ ਬਹਿ ਗਿਆ।
ਆਏ ਤੇ ਪੈਰ ਹੀ ਨੀ ਪੂਰੇ ਹੋਣੇ ਨੇ, ਪਹਿਲੀ ਗੱਲ ਇਹਦੇ ਤਾਂ ਗੱਡੀ ਵੀ ਕੋਈ ਵੱਡੀ ਚਾਹੀਦੀ ਆ।
ਵੱਡੀ ਗੱਲਬਾਤ ਕਰਾਂਗੇ, ਥਾਰ ਲਵਾਂਗੇ ਦੋਸਤੋ, ਥਾਰ।
ਉਹਨੇ ਚਲੋ ਕੋਈ ਹੋਰ ਆ ਜਾਣਾ, ਉਹਨੇ ਚਲੋ ਕੋਈ ਹੋਰ ਆ ਜਾਣਾ ਟ੍ਰੈਂਡ।
ਹੈ ਗੱਡੀ ਦਾ ਹੋਰ ਨਵੀਆਂ ਆਵੇ ਲਿਆਂਦੀ ਮੈਂ ਚਾਬੀ, ਐ ਕਿਵੇਂ ਲੈ ਜੂ ਕੋਈ ਸਕੂਟਰੀ, ਕੋਈ ਮੋਟਰ ਚੱਕ ਲੈ ਜੂ।
ਹਾਂ, ਆਪਣੀ ਸਕੂਟਰੀ ਨਾ ਕੋਈ ਲੈ ਜਾਏ ਉੱਥੋਂ, ਚਾਬੀ ਲੈਂਦੇ। ਅੱਛਾ ਉਹੀ ਤਾਂ ਗੱਲ ਆ, ਕੋਈ ਆਪਦੀਆਂ ਚਾਬੀਆਂ ਲੈ ਕੇ ਲਾ ਕੇ ਵੀ ਲੈ ਜਾਂਦੇ ਆ ਲੋਕ। ਉਹ ਫਿਰਦੇ ਸੀ ਦੋ ਦੋ ਫਿਰਦੇ ਸੀ।
ਹੈ ਫਿਰਦੇ ਰਹਿਣ ਜਿਹੜਾ ਫਿਰਦਾ ਵਾ।
ਅੱਜ ਕੱਲ ਕੋਈ ਕਿਸੇ ਤੇ ਯਕੀਨ ਨਹੀਂ, ਮਿੰਟ ਮਾਰਦੇ ਆ ਅਗਲੇ। ਮੈਂ ਤਾਂ ਆਪ ਹੈਰਾਨ ਰਹਿ ਗਈ।
ਹੋਰ ਕੋਈ ਗੱਲਬਾਤ ਸੁਣਾਓ ਦੋਸਤੋ।
ਇੱਕ ਵਾਰੀ ਮੇਰੇ ਨਾਲ ਤਾਂ ਵੈਸੇ ਇਹੋ ਜਿਹੀ ਘਟਨਾ ਨਹੀਂ ਹੋਈ। ਇੱਕ ਵਾਰੀ ਰਕਸ਼ੇ ਵਾਲੇ ਮੇਰਾ ਪੰਜ ਸੌ ਰੁਪਏ ਲੈ ਕੇ ਭੱਜ ਗਏ।
ਆਹੋ,
ਮੈਂ ਉਹਨੂੰ ਕਹਿਣਾ, ਮੈਨੂੰ ਕਹਿੰਦਾ ਮੈਂ ਤੜਾ, ਇਹ ਉੱਥੇ ਖੜਾ ਸੀ ਸਾਹਮਣੇ ਮੇਰੇ, ਤੇ ਇਹਦੇ ਇਹ ਮੈਂ ਰਕਸ਼ ਇਹ ਮੈਨੂੰ ਕਹਿੰਦਾ ਤੂੰ ਰਕਸ਼ੇ ਤੇ ਆ ਜਾ ਚੱਲ ਹਨਾ। ਤੇ ਉਦੋਂ ਪਤਾ ਨੀ ਕੋਈ ਕੰਮ ਸੀ।
ਸਾਹਮਣੇ ਨਹੀਂ, ਮੈਂ ਕਿਤੇ ਹੋਰ ਸੀਗਾ, ਇਹ ਕਿਤੇ ਹੋਰ ਸੀਗੀ, ਤੇ ਮੈਂ ਇਹਨੂੰ ਲੈਣ ਆਉਣਾ ਸੀਗਾ। ਇਹ ਕਹਿੰਦੀ ਚੱਲ ਕੋਈ ਨਾ ਮੈਂ ਰਕਸ਼ੇ ਤੇ ਆ ਜਾਂਦੀ ਆ, ਤੂੰ ਵੇਟ ਕਰ, ਮੈਂ ਇੱਥੇ ਆ ਜਾਂਦੀ, ਤੂੰ ਕਿੱਧਰ ਆਉਂਦਾ ਫਿਰੇਂਗਾ। ਮੈਂ ਕਿਹਾ ਚੱਲ ਠੀਕ ਆ। ਤੇ ਉਦੋਂ ਬਾਅਦ ਚ ਪੰਜ ਸੌ ਰੁਪਈਆ ਇਹਨੇ ਰਕਸ਼ੇ ਵਾਲੇ ਨੂੰ ਫੜਾਤਾ, ਤੇ ਫਿਰ ਕੀ ਹੋਇਆ ਦੱਸ।
ਫਿਰ ਪੰਜ ਸੌ ਰੁਪਏ ਮੈਂ ਕਿਹਾ ਅੰਕਲ ਜੀ ਤੁਸੀਂ ਇੱਥੋਂ ਦੁਕਾਨ ਤੋਂ ਤੜਾ ਕੇ ਤੇ ਜੇ ਮੈਨੂੰ ਫੜਾ ਦਿਓ, ਤੇ ਮੈਂ ਇਹਦੇ ਨਾਲ ਗੱਲਾਂ ਕਰਨ ਲੱਗ ਗਈ। ਤੇ ਉਹਨੇ ਤੜਾ ਕੇ ਕੀ ਫੜਾਉਣਾ ਸੀ ਭਾਈ, ਉਹ ਤਾਂ ਲੈ ਕੇ ਕਿਤੇ ਦੀ ਕਿਤੇ ਉੱਡ ਗਿਆ। ਹੈਂ, ਤੇ ਮੈਂ ਵੇਖੀ ਜਾਵਾਂ।
ਫਿਰ ਅਸੀਂ ਥੋੜੇ ਜਿਹੇ ਸੀਰੀਅਸ ਮੁੱਦੇ ਦੇ ਵਿੱਚ ਉਦੋਂ ਫਸੇ ਹੋਏ ਸੀਗੇ, ਤਾਂ ਕਰਕੇ ਫਿਰ ਅਸੀਂ ਉਹਦੇ ਪਿੱਛੇ ਨਹੀਂ ਗਏ, ਪਿੱਛੇ ਨਹੀਂ ਗਏ।
ਹਾਂ, ਉਹਦੇ ਵੱਲ ਧਿਆਨ ਨੀ ਦਿੱਤਾ। ਅਸੀਂ ਕਿਹਾ ਚਲੋ ਛੱਡੋ, ਅਸੀਂ ਕਿਹਾ ਜਾਵੇ ਪੰਜ ਸੌ ਦਾ ਕੋਈ ਚੱਕਰ ਨੀ
ਇਹ ਕਿਹਾ ਜਾਵੜ ਜਾਂਦਾ ਤਾਂ ਜਾਵੇ, ਕੋਈ ਚੱਕਰ ਨਹੀਂ। ਤੇ ਉਦੋਂ ਬਾਅਦ ਚ ਫਿਰ ਅਸੀਂ ਉਹਨੂੰ ਕੋਸ਼ਿਸ਼ ਤਾਂ ਕੀਤੀ ਸੀ ਇੱਕ ਦੋ ਦਿਨ ਟਰੇਸ ਕਰਨ ਦੀ, ਪਰ ਜੇ ਮਿਲਿਆ ਨਹੀਂ।
ਲੱਭਣ ਦੀ।
ਜੇ ਮਿਲ ਜਾਂਦਾ ਤਾਂ ਫਿਰ ਪੰਜ ਸੌ ਦਾ ਹੀ ਹਜ਼ਾਰ ਹੀ ਲੈਣਾ ਸੀ ਉਹਦੇ ਤੋਂ। ਤੇ ਬਾਕੀ
ਨਹੀਂ ਮੈਂ ਵੀ ਮਤਲਬ ਇਮਾਨਦਾਰੀ ਵੀ ਕੋਈ ਬਹੁਤ ਸਾਰੀ ਜਗ੍ਹਾ ਤੇ ਆਏ ਹੋਇਆ। ਜਦੋਂ ਮੈਂ ਪੇਪਰ ਪੇਪਰ ਦੇਣ ਜਾਂਦੀ ਸੀ ਤੇ ਮੈਂ ਕਹਣਾ ਅੰਕਲ ਜੀ ਤੜਾ ਕੇ ਦੇ ਦਿਓ
ਮੰਗ ਕੇ ਲੈ ਲੈਂਦਾ, ਭਰਾਂ ਦੀ ਮੰਗ ਕੇ ਲੈ ਲੈਂਦਾ, ਪਰ ਏਦਾਂ ਨੀ ਕਿਸੇ ਨਾਲ ਕਰਨਾ ਚਾਹੀਦਾ ਹਨਾ।
ਹੈਂ। ਤੇ ਮੇਰੇ ਨਾਲ ਪਹਿਲੀ ਵਾਰੀ ਆਏ ਹੋਇਆ, ਨਹੀਂ ਤਾਂ ਮੈਨੂੰ ਜਿੰਨੇ ਵੀ ਟੱਕ- ਟੱਕਰੇ ਨਾ ਇਮਾਨਦਾਰ ਲੋਕ ਹੀ ਟੱਕਰੇ, ਮੈਂ ਯਕੀਨ ਕਰ ਲੈਂਦੀ ਨਾ ਸਾਰਿਆਂ ਤੇ ਛੇਤੀ। ਮੈਂ ਕਹਿੰਦੀ ਚਲ ਕੋਈ ਨਾ। ਤੇ ਮੈਂ ਵੈਸੇ ਕਿ ਮੈਂ ਅੰਕਲ ਜੀ ਸਾਹਮਣੇ ਦੁਕਾਨ ਤੋਂ ਤੜਾ ਦੋ, ਤੇ ਉਹਨੇ ਤਾਂ ਸਪੀਡ ਇੰਨੀ ਭਜਾਈ ਰਕਸ਼ੇ ਦੀ, ਵੀ ਜਿਵੇਂ ਮੈਂ ਉਹਦੇ ਪਿੱਛੇ ਭੱਜ ਕੇ ਆ ਹੀ ਨਹੀਂ ਸਕਦੀ ਹੁੰਦੀ। ਇਹ ਮੈਨੂੰ ਕਹਿੰਦਾ ਵੀ ਸੀ, ਮੈਂ ਕਿਹਾ ਤੂੰ ਛੱਡ, ਆਪਾਂ ਆਪਦਾ ਕੰਮ ਕਰੀਏ, ਕਿਉਂਕਿ ਸਾਡਾ ਕੰਮ ਜਿਹੜਾ ਸੀ ਨਾ ਉਹ ਬਾਹਲਾ ਜ਼ਰੂਰੀ ਸੀ। ਮੈਂ ਕਿਹਾ ਪੰਜ ਸੌ ਛੱਡ ਤੂੰ।
ਨਹੀਂ ਆਪਾਂ ਅਸੀਂ ਉਹ ਵੀ ਕਦੇ ਸ਼ੋਅ ਆਫ ਨਹੀਂ ਕੀਤਾ, ਉਹ ਵੀ ਅਸੀਂ ਮਦਦ ਕਰਦੇ ਹੀ ਲੈਂਦੇ ਹਾਂ ਲੋਕਾਂ ਦੇ ਜਿੰਨੇ ਜੋਗੇ ਹੈਗੇ ਆ, ਹਨਾ।
ਹਾਂ, ਉਹੀ ਤਾਂ ਗੱਲ।
ਭਲਾ ਦਸ ਦੇ ਦਈਏ, ਪੰਜ ਦੇ ਦਈਏ, ਵੀਹ ਦੇ ਦਈਏ, ਪੰਜਾਹ ਦੇ ਦਈਏ, ਸੌ ਦੇ ਦਈਏ, ਅਸੀਂ ਮਦਦ ਕਰਦੇ ਰਹਿੰਦੇ ਹਾਂ।
ਹਾਂ, ਜਿੰਨੇ ਸਾਡੇ ਕੋਲੇ ਹੁੰਦਾ ਅਸੀਂ ਕਰਦੇ, ਜਿੱਥੇ ਸਾਨੂੰ ਲੱਗਦਾ ਕਿ ਹੈਲਪ ਕਰਨੀ ਚਾਹੀਦੀ ਉੱਥੇ ਅਸੀਂ ਜ਼ਰੂਰ ਕਰਦੇ ਹੁੰਦੇ ਹਾਂ ਸਾਰਿਆਂ ਦੀ ਹੈਲਪ।
ਹਾਂਜੀ, ਪਰ ਏਦਾਂ ਨਹੀਂ ਕਿਸੇ ਦੇ ਕਿਸੇ ਨਾਲ ਕਰਨਾ ਚਾਹੀਦਾ ਵੀ ਜਿਵੇਂ
ਹਾਂ, ਵੀ ਜੇ ਕਿਸੇ ਨੇ ਮੈਂ ਯਕੀਨ ਕੀਤਾ ਕਿ ਪੰਜ ਸੌ ਰੁਪਏ ਹੀ ਸੀ, ਪੰਜ ਸੌ ਰੁਪਏ ਅੱਜ ਤੋਂ ਪੰਜ ਸਾਲ ਪੁਰਾਣੀ ਗੱਲ ਆ, ਕੀ ਚੀਜ਼ ਹੁੰਦੀ ਹੈ ਪੰਜ ਸੌ ਰੁਪਏ?
ਉਹ ਨਿਕਲ ਹੀ ਜਾਣੇ ਉਹਦੇ।
ਚਲ ਕੋਈ ਨੀ, ਹੋਰ ਦੱਸ।
ਹੋਰ ਕੋਈ ਗੱਲਬਾਤ
ਇੱਕ ਵਾਰੀ ਮੇਰਾ ਮੋਬਾਈਲ ਗਵਾਚਾ ਸੀ, ਉਦੋਂ ਮੈਂ ਜੰਮੂ ਤੋਂ ਪੇਪਰ ਦੇ ਕੇ ਆਉਂਦੀ ਸੀ, ਉਦੋਂ ਮੈਂ ਕੁਆਰੀ ਸੀ, ਉਦੋਂ ਉਦੋਂ ਮੈਂ ਕੁਆਰੀ ਹੁੰਦੀ ਸੀ ਤੇ ਮੈਂ ਤੇ ਮੰਮੀ ਸੀਗੇ, ਮੰਮੀ ਨੂੰ ਨਾਲ ਲੈ ਗਏ, ਉਦੋਂ ਮੇਰੇ ਜੰਮੂ ਪੇਪਰ ਸੀ ਤੇ ਮੇਰਾ ਬੋਰਡ ਹੀ ਜੰਮੂ ਆ ਗਿਆ ਸੀ ਬੀਐਡ ਦਾ, ਮੈਂ ਬੀਐਡ ਵੀ ਕੀਤੀ ਸੀ ਨਾ, ਤੇ ਮੇਰਾ ਬੋਰਡ ਜੰਮੂ ਆ ਗਿਆ ਤੇ ਮੈਂ ਉੱਥੋਂ ਪੇਪਰ ਦੇ ਕੇ ਤੇ ਇਹ ਮੰਮੀ ਕਹਿੰਦੀ ਸੀ ਆਪਾਂ ਟ੍ਰੇਨ ਤੇ ਵਾਪਸ ਚੱਲੀਏ, ਮੈਂ ਕਿਹਾ ਮੰਮੀ ਨਹੀਂ, ਆਪਾਂ ਬੱਸ ਤੇ ਵਾਪਸ ਚੱਲਦੇ, ਛੇਤੀ ਪਹੁੰਚ ਜਾਂਗੇ।
ਹੈ? ਹਾਂਜੀ।
ਪਤਾ ਨਹੀਂ ਆਏ ਜਿਹਦਾ ਕੋਈ ਚੱਕਰ ਪਿਆ ਸੀ ਤੇ ਬੱਸ ਤੇ ਅਸੀਂ ਆਏ ਤੇ ਪਿੱਛੇ ਸਾਡੇ ਨਾ ਕੋਈ ਹੋਰ ਹਿਸਾਬ ਜਿਹੇ ਦੇ ਲੋਕ ਬੈਠੇ ਹੋਏ ਸੀ, ਵੀ ਜਿਵੇਂ ਆਪਾਂ ਥਰਡ ਕੈਟਾਗਰੀ ਕਹਿ ਦਿੰਦੇ ਆ, ਤੇ ਉਹ
ਹੂੰ ਹੂੰ ਥਰਡ ਕੈਟਾਗਰੀ ਆਪਾਂ ਯੂਜ਼ ਨਹੀਂ ਕਰ ਸਕਦੇ ਬਲੌਗ 'ਚ।
ਥਰਡ ਕੈਟਾਗਰੀ ਆਹੋ, ਮਤਲਬ ਕਿ ਜੈਂਡਰ ਦੇ।
ਹਾਂ
ਤੇ ਉਹ ਮਤਲਬ ਕਿ ਅਸੀਂ ਅੱਗੇ ਜੇ ਬੈਠੇ ਸੀ ਤੇ ਪਿੱਛੇ ਗੱਲਾਂ ਬਾਤਾਂ ਜਿਹੀਆਂ ਤੇ ਕਰਦੇ ਹੁੰਦੇ ਤੇ ਮੰਮੀ ਦੀ ਝੋਲੀ 'ਚ ਫੋਨ ਸੀ ਤੇ ਕਿਤੇ ਮੰਮੀ ਖੜੀ ਹੋਈ ਤੇ ਉਹ ਥੱਲੇ ਡਿੱਗ ਗਿਆ ਤੇ ਡਿੱਗੇ ਦਾ ਖੜਕਾ ਵੀ ਹੋਇਆ ਤੇ ਬਾਅਦ ਵਿੱਚ ਸਾਨੂੰ ਉਹਨਾਂ ਨੇ ਫੋਨ ਨਹੀਂ ਦਿੱਤਾ।
ਹਾਂ।
ਸਾਰੇ ਕੰਡਕਟਰ ਕੰਡਕਟਰ ਨੇ ਬੱਸ ਰੋਕ ਕੇ ਉਹਨਾਂ ਦੀ ਬਹੁਤ ਤਲਾਸ਼ੀ ਲਈ, ਅਗਲਾ ਫਿਰ ਲਕੋ ਲਕੂ ਲੈਂਦਾ ਗਾਂਹ ਤੋਂ ਗਾਂਹ ਇੱਕ ਦੂਜੇ ਨੂੰ ਫੜਾ ਦਿੰਦਾ।
ਫਾਈਵ ਜੀ ਸੀਗਾ, ਫੋਰ ਜੀ ਕਿ ਥ੍ਰੀ ਜੀ?
ਫਿਰ ਮੈਂ ਕਿਹਾ ਛੱਡ ਖੜਾ। ਨਹੀਂ, ਉਦੋਂ ਫਾਈਵ ਜੀ ਫੋਰ ਜੀ ਦਾ ਜ਼ਮਾਨਾ ਨਹੀਂ ਸੀ ਹੁੰਦਾ, ਉਦੋਂ ਬ- ਦੂਜੇ ਫੋਨ ਹੀ ਹੁੰਦੇ ਸੀ।
ਬਟਨ ਵਾਲੇ।
ਨਹੀਂ ਹੈਗਾ ਤਾਂ ਉਹ ਥੋੜਾ ਜਿਹਾ ਅ, ਫੋ- ਉਹਦੇ ਚ ਨੈਟ ਨੂਟ ਚੱਲਦਾ ਸੀ, ਬਾਹਰਲਾ ਸੀ ਫੋਨ, ਬਾਹਰਲਾ ਸੀ।
ਮੈਂ ਤੁਹਾਨੂੰ ਦੱਸਦਾ ਦੋਸਤੋ, ਉਹ ਇਹੋ ਜਿਹਾ ਫੋਨ ਹੋਊਗਾ ਜਿੱਦਾਂ ਕਿ ਪਹਿਲਾਂ ਛੱਬੀ ਨੱਬੇ ਵਗੈਰਾ ਹੁੰਦੇ ਸੀ ਨੋਕੀਆ ਦੇ।
ਹਾਂ, ਨੋਕੀਆ ਬਾਹਰਲਾ ਸੀ, ਵੈਸੇ ਬਹੁਤ ਵਧੀਆ ਫੋਨ ਸੀ
ਠੀਕ ਆ।
ਤੇ ਉਹਦੇ ਬਟਨ ਵੀ ਸੀ ਤੇ ਉਹਦੀ ਡਿਸਪਲੇ ਵੀ ਵੱਡੀ ਸੀ। ਐਂ ਜੇ ਸੀ।
ਮੈਨੂੰ ਤਾਂ ਅੱਜ ਤੱਕ ਕਿਸੇ ਨੂੰ ਫੋਨ ਲੱਭਦਾ, ਕਿਸੇ ਨੂੰ ਕੀ ਲੱਭਦਾ, ਮੈਨੂੰ ਤਾਂ ਕੋਈ ਲੱਭਿਆ ਵੀ ਨੀ ਗਾ।
ਉਹ ਗੱਲ ਹੈਗੀ ਆ ਇਹ ਦਸ ਬਾਰਾਂ ਸਾਲ ਪੁਰਾਣੀ ਗੱਲ ਆ, ਅੱਠ ਸਾਲ ਤਾਂ ਆਪਣੇ ਵਿਆਹ ਨੂੰ ਵੀ ਹੋ ਗਿਆ ਨਾ।
ਅੱਠ ਸਾਲ ਪਤਾ ਨੀ ਕਿਹੜੇ ਵੇਲੇ ਲੰਘ ਗਏ ਅੱਠ ਸਾਲ, ਲੜਦੇ ਲੜਾਉਂਦਿਆਂ ਦੇ, ਹੱਸਦੇ ਖੇਡਦਿਆਂ ਦੇ, ਲਾਭਬਾਜੀ ਕਰਾਉਂਦਿਆਂ ਦੇ।
ਹਾਂ, ਤੇ ਉਦੋਂ ਚਾਰ ਸਾਲ ਪਹਿਲੋਂ ਦੀ, ਚਾਰ ਪੰਜ। ਤੈਨੂੰ ਨੀ ਤੈਨੂੰ ਨੀ ਪਤਾ ਲੱਗਾ ਕਿਹੜੇ ਵੇਲੇ ਲੰਘ ਗਏ। ਸਾਡੇ ਤਾਂ ਦਸ ਸਾਲ ਪੁਰਾਣੀ ਗੱਲ ਆ ਇਹ। ਤੇ ਅੱਜ ਗੱਲਾਂ ਬਾਤਾਂ ਆਪਾਂ ਤੁਹਾਨੂੰ ਵਾਧੂ ਸੁਣਾਈਆਂ, ਵਿਹਲੇ ਸੀ ਹਨਾ। ਤੇ ਸਾਨੂੰ ਕਰੇ
ਕਿਸੇ ਟਾਈਮ ਆਊਗਾ ਕਦੇ ਅਸੀਂ ਆਪਦੀ ਲਵ ਸਟੋਰੀ ਬਾਰੇ ਵੀ ਦੱਸਾਂਗੇ।
ਲਵ ਸਟੋਰੀ ਕਿਤੇ ਬਾਹਲੀ ਘੈਂਟ ਲਵ ਸਟੋਰੀ ਇਹਦੀ। ਹੋਰ ਦੱਸ ਕੋਈ ਗੱਲਬਾਤ।
ਹੋਰ ਹੋਰ ਹੁਣ ਕੁਲਵੀਰ ਅੱਜ
ਇਹਨੇ ਇੱਕ ਵਾਰੀ ਮੈਨੂੰ ਸਕੂਟਰੀ ਤੋਂ ਵੀ ਡਿਗਾ ਤਾ, ਸੱਟ ਮਰਵਾਤਾ ਸੀ।
ਇੱਕ ਵਾਰੀ ਦੋਸਤੋ ਇਹਨੇ ਸਕੂਟਰੀ ਕਿਸੇ ਦੇ ਘਰੇ ਹੀ ਵਾੜਤੀ ਸੀਗੀ।
ਘਰੇ ਨਹੀਂ ਸੀ ਵਾੜੀ। ਇਹ ਮੇਰੇ ਨਾਲ, ਇਹ ਉਦੋਂ ਸਾਡਾ ਵਿਆਹ ਨਹੀਂ ਸੀ ਹੋਇਆ ਤੇ ਮੈਂ ਆਪਦੀ ਸਕੂਟਰੀ ਤੇ ਸੀ ਤੇ ਇਹ ਆਪਦੇ ਮੋਟਰਸਾਈਕਲ ਤੇ ਸੀ। ਤੇ ਮੈਂ ਤੈਨੂੰ ਦੱਸਦੀ ਆ, ਇਹ ਮੈਨੂੰ ਕਹਿੰਦਾ ਨਾ, ਮੁੰਡੇ ਨਾ ਕੀ ਕਰੀ ਜਾਂਦੇ ਸੀ ਥੱਲੇ, ਉੱਥੇ ਸੀ ਮੋਗੇ ਵਾਲੇ ਰਾਹ ਤੇ ਸੀ।
ਹੈ। ਆਹ।
ਕੀ ਕਰੀ ਜਾਂਦੇ ਸੀ ਮੁੰਡੇ?
ਪਤਾ ਨਹੀਂ।
ਉਹ ਅਲਟਬਾਜ਼ੀਆਂ ਜਿਹੀਆਂ ਲਾਈ ਜਾਂਦੇ ਸੀ, ਛਾਲਾਂ ਜਿਹੀਆਂ, ਕਰਤੱਬ ਜਿਹੇ ਦਿਖਾਈ ਜਾਂਦੇ ਸੀ ਨਿੱਕੇ ਨਿੱਕੇ ਜਵਾਕ ਜੇ। ਤੇ ਮੈਂ ਨਾ ਆਪਦੇ ਧਿਆਨ ਸਕੂਟਰ ਚਲਾਈ ਜਾਂਦੀ ਆ ਹੈਂ, ਤੇ ਇਹ ਮੈਨੂੰ ਕਹਿੰਦਾ ਨਾ ਉੱਧਰ ਵੇਖੀ, ਉੱਧਰ ਵੇਖੀ, ਉਹਨੇ ਮੁੰਡੇ ਜੇ ਕੀ ਕਰੀ ਜਾਂਦੇ ਆ ਜਵਾਕ ਜੇ। ਤੇ ਮੈਂ ਉੱਧਰ ਨੂੰ ਵੇਖਣ ਲੱਗੀ ਤੇ ਗਾਂਹ ਆ ਗਿਆ ਟੋਆ, ਤੇ ਉਹ ਟੋਆ ਸੀ ਬਾਹਲਾ ਵੱਡਾ ਤੇ ਟੋਏ ਦੇ ਵਿੱਚ ਵੱਜੀ ਜਾ ਕੇ। ਮੈਂ ਬ- ਗਾਲਾਂ ਬਹੁਤ ਕੱਢੀਆਂ ਬਾਅਦ ਚ ਇਹਨੂੰ, ਮੈਂ ਕਿਹਾ ਤੂੰ ਮੈਨੂੰ ਸਟਾਤਾ ਹੈ।
ਹਾਂ। ਤੇ ਚੱਲ ਉਹ ਤਾਂ ਗੱਲ ਤੇਰੀ ਮੰਨਦਾ, ਉਹ ਵੀ ਦੱਸ ਸੀ ਫੇਰ ਘਰੇ ਵਾੜਤੀ ਸੀ।
ਉਹ ਤਾਂ ਮੈਨੂੰ ਆਉਂਦੀ ਨਹੀਂ ਸੀ ਚਲਾਉਣੀ। ਨਹੀਂ ਆਉਂਦੀ ਸੀ, ਪਤਾ ਨੀ ਕੀ ਇਹ- ਉਹ ਪਹਿਲਾਂ ਮੇਰੇ ਕੋਲ ਜਿਹੜੀ ਸੀ ਐਕਟਿਵਾ ਸੀ ਇਹ ਜਿਹੜੀ ਮੈਂ ਤੁਹਾਨੂੰ ਦੱਸਦੀ ਆ।
ਆਉਂਦੀ ਸੀਗੀ ਦੋਸਤੋ, ਸਕੂਟਰੀ ਇਹਨੂੰ ਚਲਾਉਣੀ ਆਉਂਦੀ ਸੀਗੀ, ਪਰ ਇਹਨੇ ਰੇਸ ਹੀ ਜਾਣੀ ਕਿ ਥੋੜੀ ਜਿਹੀ ਐ ਰੱਖਣੀ ਸੀ ਤੇ ਇਹਨੇ ਐ ਕਰਤੀ।
ਨਹੀਂ ਨਹੀਂ, ਇਹ ਪਹਿਲਾਂ ਮੇਰੇ ਕੋਲ ਐਕਟਿਵਾ ਸੀ ਤੇ ਉਹਦਾ ਮੈਨੂੰ ਹਿਸਾਬ ਸੀ, ਉਹਦੀ ਨਾ ਬ੍ਰੇਕ ਥੋੜੀ ਜੀ ਘੱਟ ਲੱਗਦੀ ਸੀ ਉਹਦੀ ਐਕਟਿਵਾ ਦੀ। ਇਹ ਬਲੇਜ਼ਰ ਇਹਦੀ ਬ੍ਰੇਕ ਮਿੰਟ ਹੀ ਲੱਗ ਜਾਂਦੀ ਹੈ, ਇੱਕੋ ਸਕਿੰਟ 'ਚ ਹੀ ਹਿਸਾਬ ਜਿਹੇ ਨਾਲ ਨੱਪਣੀ ਪੈਂਦੀ ਹੈ। ਉਹ ਇਹਦੀ ਬ੍ਰੇਕ ਵਿੱਚ ਯਕਦਮ ਮੇਰੇ ਤੋਂ ਉਹਦੇ ਹਿਸਾਬ ਜਿਹੇ ਨਾਲ ਨੱਪੀ ਗਈ ਜ਼ਿਆਦਾ ਜ਼ੋਰ ਨਾਲ, ਤੇ ਇਹਦੀ ਬ੍ਰੇਕ ਜੀ ਯਕਦਮ ਲੱਗੀ ਤੇ ਮੈਂ ਰੇਸ ਛੱਡਣ ਲੱਗੀ ਤੇ ਰੇਸ ਵੱਧ ਗਈ ਤੇ ਕਿਸੇ ਦੇ ਘਰੇ ਵੜ ਗਈ।
ਹਾਂਜੀ।
ਬਾਹਰ ਹੀ ਨਹੀਂ ਸੀ ਕਿਸੇ ਦੇ ਘਰੇ ਵੜੀ, ਉਹ ਥੜੀ ਜੀ ਤੇ ਚੜੀ ਸੀ, ਮੈਂ ਉਦੋਂ ਬਾਅਦ ਚ ਮੋੜ ਲਈ।
ਹਾਂਜੀ। ਵੈਸੇ ਸਾਡੀ ਲਵ ਸਟੋਰੀ ਪਹਿਲਾਂ ਬਾਹਲਾ ਟਾਈਮ ਨਹੀਂ ਚੱਲੀ, ਐਵੇਂ ਨੀ ਕਿਤੇ ਕਨਫਿਊਜ਼ ਹੋ ਜਿਓ, ਮਹੀਨਾ ਕੁ ਚੱਲੀ, ਉਦੋਂ ਬਾਅਦ ਚ ਅਸੀਂ ਵਿਆਹ ਕਰਾ ਲਿਆ ਛੇ ਛੇ ਦੀ।
ਵੀ ਨਵੀਂ ਚੱਲੀ।
ਹਾਂਜੀ। ਫਿਰ ਸਾਨੂੰ ਪ- ਪਤਾ ਲੱਗ ਗਿਆ ਸੀਗਾ ਸਾਡੇ ਸੰਜੋਗ ਰੱਬ ਨੇ ਲਿਖੇ ਆ ਇੱਕ ਦੂਜੇ ਨਾਲ।
ਹੋਰ ਦੱਸ। ਆਹੋ, ਸਹੀ ਗੱਲ।
ਤੇ ਹੁਣ ਕੋਲੇ ਵੀਰ ਬਾਰੇ ਕਰੋ ਕੋਈ ਗੱਲਬਾਤ। ਕੋਲੇ ਵੀਰ ਬਈ ਹੁਣ ਠੰਡ ਦੇ ਵਿੱਚ ਬੜਾ ਦੁਖੀ ਕਰਦਾ ਸਾਨੂੰ।
ਹੋਰ ਧੁੱਪੇ ਵੀ ਬਹਿੰਦਾ, ਧੁੱਪੇ ਬਹਿਣਾ ਤਾਂ ਜਮਾਂ ਹੀ ਪਸੰਦ ਨਹੀਂ ਕਰਦਾ ਉਹ ਵੀ ਮੰਜਾ ਮੁੰਜਾ ਡਾਹ ਕੇ ਬੰਦਾ ਧੁੱਪੇ ਹੀ ਬਿਠਾ ਲੇ ਉਹਨੂੰ।
ਹਾਂਜੀ।
ਤੇ ਰਹਿੰਦਾ ਕਮਰੇ 'ਚ ਹੀ, ਇੱਕ ਕਮਰੇ 'ਚੋਂ ਹੀ ਨਹੀਂ ਬਾਹਰ ਨਿਕਲਦਾ।
ਜਾਂ ਪੈਟ ਹਾਊਸ ਚ।
ਬੈਠਾ ਉਸ ਬੈਠਾ ਉਸ ਬੈਠਾ ਉਸ ਥੋੜਾ, ਉਹ ਆਪਦਾ ਹਾਊਸ ਬਣਾਉਂਦਾ ਵਾ।
ਆਪਦਾ ਹਾਊਸ ਜਿਹਾ ਬਣਾ ਕੇ ਉਹਨੂੰ ਕਹੀ ਜਾਂਦਾ ਰਹਿੰਦਾ ਮੈਂ ਪੈਟ ਹਾਊਸ ਚ ਰਹਿੰਦਾ ਵਾ।
ਹਾਂ,
ਨਿੱਕਾ ਜਿਹਾ।
ਸਹੀ ਗੱਲ ਆ।
ਜਵਾਕਾਂ ਨੂੰ ਤਾਂ ਹੁੰਦਾ ਹੀ ਆ ਕਿ ਨਹੀਂ?
ਉਹੀ ਤਾਂ ਗੱਲ, ਉਹੀ ਤਾਂ ਗੱਲ।
ਤੇ ਹੁਣ ਅਸੀਂ ਅੱਜ ਸਵੇਰੇ ਸਵੇਰੇ ਖਾ ਕੇ ਆਏ ਆ ਕੀ?
ਤੁਸੀਂ ਤਾਂ ਪਕੌੜੇ ਸਬਜ਼ੀ ਨਾਲ ਰੋਟੀ ਖਾਧੀ ਆ, ਅਸੀਂ ਪੰਜੀਰੀ ਖਾਧੀ ਚਾਹ ਦੇ ਨਾਲ ਤੇ ਨਾਲ ਇੱਕ ਪਰੌਂਠੀ ਖਾਧੀ ਆ, ਤੇ ਕੁਲਵੀਰ ਨੇ ਕੁਛ ਵੀ ਨੀ ਖਾਧਾ।
ਹੂੰ।
ਉਹਨੂੰ ਮੈਂ ਲੰਚ ਪੈਕ ਕਰਤਾ ਸੀ, ਉਹਨਾਂ ਦੇ ਗਿਆਰਾਂ ਕੁ ਵਜੇ ਲੰਚ ਕਰ ਦਿੰਦੇ ਆ, ਫਿਰ ਜਿੰਨੇ ਚਿਰ ਨੂੰ ਉਹਨੂੰ ਭੁੱਖ ਲੱਗੂ ਆਪੇ ਖਾ ਲੂ।
ਹਾਂਜੀ।
ਦੋ ਘੁੱਟਾਂ ਚਾਹ ਦੀਆਂ ਪੀਤੀਆਂ ਸੀ ਉਹਨੇ ਤੇ ਉਵੇਂ ਹੀ ਆ ਗਿਆ ਬਿਨਾਂ ਕੁਛ ਖਾਧੇ ਪੀਤੇ ਤੋਂ।
ਠੀਕ ਆ।
ਖੰਘ।
ਓਕੇ ਜੀ, bye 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 bye. ਹੁਣ ਅਸੀਂ ਹੋਰ ਵੀ ਕੰਮ ਕਰਨੇ ਆ।
ਚਲੋ ਜੀ ਠੀਕ ਆ ਜੀ ਦੋਸਤੋ, ਓਕੇ ਬਾਏ। ਦੋ ਤਿੰਨਾਂ ਕੁ ਮਿੰਟਾਂ ਦੀ ਬਣਾ ਲਾ।
ਆਪਣੇ ਮੇਰੀ ਗੱਲ ਸੁਣ, ਅੱਜ ਤਾਂ ਯਾਰ ਨਾ ਬੜੀ ਠੰਡ ਹੋਈ ਪਈ ਆ।
ਤੇ ਹੋਰ ਅੱਜ ਤਾਂ ਹੱਥ ਵੀ ਨਾਲ ਲਈ ਜਾਂਦੇ ਆ, ਸਕੂਟਰੀ ਦੇ ਉੱਤੇ ਚੱਲਦੇ ਨੀ ਸੀ ਹੱਥ ਵੀ।
ਹੈ ਸਕੂਟਰੀ ਤਾਂ ਐ ਕਰਦੀ ਜਿਵੇਂ ਆਪ ਚਲਾ ਕੇ ਲੈ ਕੇ ਆਂਦੀ ਹੁੰਦੀ।
ਤੇ ਹੋਰ ਤੇ ਮੈਂ ਹੀ ਚਲਾਈ ਆ, ਤੂੰ ਥੋੜਾ ਚਲਾਈ ਆ।
ਸਕੂਟਰੀ ਤਾਂ ਮੈਂ ਚਲਾਈ ਐ।
ਮੈਂ ਚਲਾਈ ਆ। ਹਾਂ ਦਸਤਾਨਾ ਲੈ ਗੇਰ ਹੀ ਪੁੱਛਦਾ ਰਹਿੰਦਾ ਰੋਜ਼, ਇੱਕੋ ਹੀ ਗੱਲ, ਹੋਰ ਕੋਈ ਗੱਲ ਹੀ ਨਹੀਂ ਹੁੰਦੀ ਇਹਨੂੰ।
ਸਕੂਟਰੀ ਦੇ ਕਿੰਨੇ ਗੇਅਰ ਹੁੰਦੇ ਆ? ਚਲਾਉਣੀ ਆਉਂਦੀ ਨਹੀਂ। ਹੋਰ ਸਕੂਟਰ ਰੇਸ ਤੇ ਚੱਲਦੀ ਐ। ਹੈ ਝੂਠ ਨਾ ਬੋਲ।
ਤੇ ਹੋਰ ਮੰਡੀ 'ਚ ਗੇੜੇ ਕੱਢ ਕੇ ਵਿਖਾਵਾਂ ਨਹੀਂ ਦੀ ਕਿਤੇ, ਤੂੰ ਫਿਰ ਕਹਿਣਾ ਮੇਰਾ ਤੇਲ ਮੁਕੋਤਾ।
ਹੈ
ਹਾਂ ਹਾਂ
ਅੱਜ ਕਿੱਥੇ ਆਈ ਆ, ਲੁਧਿਆਣੇ ਕਿ ਮੋਗੇ?
ਆਈ ਤੇ ਲੁਧਿਆਣੇ ਆਹੋ ਨਾ ਮੋਗੇ ਨਾਲ ਲੁਧਿਆਣੇ ਕੋਟ ਖੜੇ ਆ।
ਕਿਹੜੇ ਕੋਟ? ਕੋਟ ਕਰਾਣੇ?
ਕੁਲਵੀਰ ਦਾ ਪੇ ਨਾ ਕੋਟ ਈਸੇ ਖਾਂ, ਮੇਰੀ ਗੱਲ ਸੁਣ।
ਕੋਟ ਕਪੂਰੇ? ਕੋਟ ਇਸੇ ਖਾ।
ਹਾਂ, ਕੁਲਵੀਰ ਦਾ ਪੇਪਰ ਆ ਅੱਜ, ਕਾਹਦਾ ਵਾ?
ਠੀਕ ਆ,
ਮੈਥ ਓਰਲ ਹਨਾ, ਤੇ ਹਜੇ ਹਿੰਦੀ ਦਾ ਪਿਆ ਵਾ ਤੇ ਹਿੰਦੀ ਓਰਲ ਪਈ ਆ, ਦੋ ਪੇਪਰ ਏ, ਤੇ ਜੀਕੇ ਤਿੰਨ ਤੇ ਡਰਾਇੰਗ ਚਾਰ, ਤੇ ਇੱਕ ਹੋਰ ਹੁੰਦਾ ਵਾ, ਕੀ ਹੁੰਦਾ ਵਾ? ਇੱਕ ਜੀਕੇ ਤੋਂ ਬਾਅਦ ਇੱਕ ਹੋਰ ਪੇਪਰ ਕਾਹਦਾ ਹੁੰਦਾ ਮਾਣੇ?
ਤੂੰ ਦੱਸ।
ਜਨਰਲ ਨੌਲੇਜ ਦਾ ਖਣੀ ਕਾਹਦਾ ਹੁੰਦਾ ਵਾ? ਨਹੀਂ ਨਹੀਂ, ਜੀਕੇ ਤਾਂ ਜਨਰਲ ਨੌਲੇਜ ਦਾ ਹੀ ਹੁੰਦਾ, ਇੱਕ ਹੋਰ ਹੁੰਦਾ।
ਡਰਾਇੰਗ, ਸਾਇੰਸ
ਨਹੀਂ ਨਹੀਂ, ਸਾਇੰਸ ਸੂੰਸ ਨਹੀਂ, ਉਹ ਆਈ ਹੁੰਦਾ ਵਾ ਕੋਈ ਸੈਲਫ, ਪਤਾ ਨਹੀਂ ਕੀ, ਉਹ ਮੈਨੂੰ ਯਾਦ ਜਿਹਾ ਭੁੱਲ ਗਿਆ।
ਹੈ।
ਇੱਕ ਉਹ ਪੇਪਰ ਆ ਤੇ ਹਜੇ ਪੰਜ ਦਿਨ ਹੋਰ ਆਪਣੀ ਰੇਲ ਬਣਨੀ ਆ, ਤੇ ਪੰਜ ਦਿਨ ਹੋਰ ਤੇ।
ਹਾਂ, ਅੱਛਾ ਮੇਰੀ ਗੱਲ ਸੁਣ, ਤੈਨੂੰ ਜਦੋਂ ਤੂੰ ਸਕੂਲੇ ਪੜ੍ਹਦੀ ਸੀ, ਮੈਨੂੰ ਸਭ ਤੋਂ ਪਤਾ ਔਖਾ ਸਬਜੈਕਟ ਕਿਹੜਾ ਲੱਗਦਾ ਸੀ?
ਹਾਂ ਹਾਂ, ਸੁਣਾ। ਅੱਛਾ, ਹਾਂ, ਤੈਨੂੰ ਕਿਹੜਾ ਲੱਗਦਾ ਸੀ?
ਮੈਨੂੰ ਸਮਾਜਿਕ।
ਸਮਾਜਿਕ? ਮੈਨੂੰ ਤਾਂ ਨੀ, ਉਹ ਸੋਸ਼ਲ ਸਾਇੰਸ ਉਹਨੂੰ ਕਹਿੰਦੇ ਨੇ ਸਮਾਜਿਕ, ਸੋਸ਼ਲ ਸਾਇੰਸ ਨੂੰ ਨਾ।
ਆਹੋ,
ਹਾਂ, ਸਾਨੂੰ ਤਾਂ ਸੋਸ਼ਲ ਸਾਇੰਸ ਔਖੀ ਲੱਗਦੀ ਸੀ, ਮੈਨੂੰ ਤਾਂ ਵਧੀਆ ਲੱਗਦੀ ਸੀ। ਹੈਂ,
ਠੀਕ ਆ, ਇੱਕ ਥਾਂ ਖੜ ਜਾ ਕਿਤੇ ਫਿਰ।
ਅੱਛਾ, ਤੇ ਮੈਨੂੰ ਸਭ ਤੋਂ ਔਖਾ ਕੀ ਲੱਗਦਾ ਹੁੰਦਾ ਸੀ?
ਤੂੰ ਆਰਟਸ ਰੱਖਿਆ ਕਿ ਕੀ?
ਨਹੀਂ, ਮੇਰਾ ਆਰਟਸ ਥੋੜਾ ਸੀ, ਸਾਨੂੰ ਤਾਂ ਆਰਟਸ ਊਰਟਸ ਰੱਖਣ ਹੀ ਨਹੀਂ ਦਿੰਦੇ ਸੀ।
ਹਾਂ
ਸੀਬੀਐਸਈ ਚ ਸੀ ਨਾ, ਸੀਬੀਐਸਈ ਸੀ ਨਾ ਸਾਡਾ ਬੋਰਡ, ਉਦੋਂ ਦਾ ਟ੍ਰੈਂਡ ਚੱਲਿਆ ਚੱਲਿਆ ਹੀ ਸੀ ਸੀਬੀਐਸਈ ਦਾ, ਤੇ ਲੋਕਾਂ ਨੇ ਐ ਜਵਾਕ ਸੀਬੀਐਸਈ ਬੋਰਡ ਦੇ ਵਿੱਚ ਲਾਤੇ ਵੀ ਜਿਵੇਂ ਬਸ ਹੁਣੇ ਤਰੱਕੀਆਂ ਕਰ ਜਾਣਗੇ।
ਹੈ, ਅੱਛਾ। ਇੱਕ ਵਾਰੀ ਮੈਨੂੰ ਕੰਪੀਟੀਸ਼ਨ ਲੜਾਉਣ ਲੱਗ ਗਈ ਸਕੂਲੇ, ਪਾਰਟਿਸਪੇਟ ਕਰਾਉਣ ਲੱਗ ਗਈ ਹੈ।
ਕਾਹਦਾ? ਕਾਹਦੇ ਕਾਹਦੇ ਚ? ਕਾਹਦੇ ਚ?
ਉਹਨਾਂ ਨੇ ਸਕੂਲੇ ਦਾ ਉਹ ਰੱਖਿਆ ਸੀ ਪ੍ਰੋਗਰਾਮ ਜਿਹਾ, ਫੰਕਸ਼ਨ ਜਿਹਾ, ਤੇ ਉਹਨਾਂ ਨੇ ਮੈਨੂੰ ਮੈਨੂੰ ਆਖਿਆ ਕਿ ਤੂੰ ਅਖੇ ਇੱਕ ਉਹ ਪਾਉਣੀ ਆ, ਕੀ ਉਹਨੂੰ ਕਹਿੰਦੇ ਆ, ਉਹ ਬੋਲਣੀ ਆ ਪੋਇਮ ਜੀ ਖਣੀ ਕੀ ਕਹਾਣੀ ਜੀ ਬੱਕਰੀ ਵਾਲੀ ਹਨਾ।
ਹਾਂ, ਕੀ ਪੋਇਮ? ਹਾਂ, ਅੱਛਾ ਅੱਛਾ।
ਉਹ ਮੈਂ ਅੱਧੀ ਉਹਨਾਂ ਨੇ ਮੈਨੂੰ ਮੈਡਮ ਨੇ ਤਿੰਨ ਚਾਰ ਵਾਰੀ ਪੁੱਛਿਆ, ਕਹਿੰਦੀਆਂ ਤੈਨੂੰ ਅਖੇ ਪੂਰਾ ਯਾਦ
ਹੂੰ ਮੈਂ ਵੀ ਤੈਨੂੰ ਪੁੱਛਦੀ ਹੁੰਦੀ ਵੀ ਯਾਦ ਹੋ ਗਿਆ, ਯਾਦ ਹੋ ਗਿਆ, ਯਾਦ ਤਾਂ ਤੂੰ ਕਰ ਨਹੀਂ ਸਕਦਾ, ਯਾਦ ਤਾਂ ਤੂੰ ਇੱਕ ਗੱਲ ਨਹੀਂ ਰੱਖਦਾ।
ਯਾ ਕਿਹਦੀ ਯਾਦ ਹੋਊਗਾ, ਯਾਦ ਹੋ ਗਿਆ। ਮੈਂ ਹਾਂਜੀ ਹੋ ਗਿਆ ਮੈਨੂੰ ਯਾਦ।
ਤੇ ਮੈਨੂੰ ਵੀ ਐਂ ਕਹਿਣਾ ਹੁੰਦਾ ਵਾ।
ਤੇ ਜਦੋਂ ਮੈਂ ਸ- ਉੱਥੇ ਗਿਆ ਹਨਾ, ਮੈਨੂੰ ਉਹਨਾਂ ਨੇ ਸੁਣਿਆ ਵੀ ਬਾਅਦ ਚ, ਉਹਨਾਂ ਨੇ ਮੇਰੇ ਤੇ ਯਕੀਨ ਜਿਹਾ ਨਹੀਂ ਸੀਗਾ, ਸੁਣਿਆ ਵੀ, ਮੈਂ ਸੁਣਾ ਵੀ ਦਿੱਤਾ।
ਹਾਂ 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 ਹਾਂ,
ਜਦੋਂ ਮੈਂ ਗਿਆ ਸਟੇਜ ਤੇ, ਮੈਂ ਪਹਿਲੀ ਪਹਿਲੀ ਵਾਰੀ ਗਿਆ ਸੀ ਨਾ ਹਨਾ, ਜਦੋਂ ਇੰਨੇ ਲੋਕ ਵੇਖੇ ਮੇਰੇ ਸਾਹਮਣੇ ਹਨਾ ਬੈਠੇ, ਉਦੋਂ ਮੈਂ ਅੱਧੀ ਤਾਂ ਸੁਣਾਤੀ, ਬਾਅਦ ਬਾਅਦ 'ਚ ਮੈਂ ਬੱਕਰੀ ਬੱਕਰੀ ਕਰੀ ਗਿਆ ਉੱਤੇ ਖੜਾ ਸਟੇਜ ਤੇ।
ਤੇ ਫਿਰ ਤੂੰ ਭੁੱਲ ਗਿਆ। ਹਾਂ ਹਾਂ, ਫਿਰ ਤੂੰ ਭੁੱਲ ਹਾਂ, ਬੱਕਰੀ ਬੱਕਰੀ।
ਬਾਅਦ ਚ ਥੱਲੇ ਆ ਕੇ ਮੈਡਮ ਮੈਨੂੰ ਕਹਿੰਦੇ ਤੁਸੀਂ ਤੇ ਬੇਇੱਜ਼ਤੀ ਕਰਾ ਦੀ ਵਾੜੇ।
ਹਾਂ, ਤੇ ਫੇਰ ਨਹੀਂ, ਮੇਰੀ ਗੱਲ ਸੁਣ, ਤੇ ਉਹ ਤਾਂ ਮੈਨੂੰ ਪਤਾ ਤੂੰ ਇੱਕ ਲਾਈਨ ਨੀ ਯਾਦ ਰੱਖ ਸਕਦਾ। ਮੈਂ ਜਦੋਂ ਆਪਾਂ ਕਮੇਡੀ ਬਣਾਉਣੀ, ਤੈਨੂੰ ਇੱਕ ਲਾਈਨ ਸੌ ਸੌ ਵਾਰੀ ਕਹਿੰਦੀ ਆ ਤੇ ਫੇਰ ਤੂੰ ਯਾਦ ਕਰਦਾ। ਕਹੂੰਗਾ ਮੈਨੂੰ ਆਉਂਦਾ ਆਉਂਦਾ। ਦਿਮਾਗ ਨਾ ਉੱਥੇ ਲਾਉਣਾ ਪੈਂਦਾ ਉਸ ਚੀਜ਼ 'ਚ, ਤੇਰਾ ਦਿਮਾਗ ਕਿਤੇ ਹੋਰ ਘੁੰਮਦਾ ਹੁੰਦਾ ਵਾ ਤੇ ਤੂੰ ਗੱਲ ਕਿਤੇ ਹੋਰ ਕਰਦਾ ਹੁੰਦਾ।
ਚੱਲ ਤੂੰ ਮੈਨੂੰ ਗੀਤ ਸੁਣਾ ਫਿਰ ਕੋਈ ਵਧੀਆ ਜਿਹਾ।
ਲੈ, ਮੈਨੂੰ ਤਾਂ ਨੀ ਗੀਤ ਆਉਂਦੇ, ਮੈਂ ਕਦੇ ਗਾਣੇ ਸੁਣੇ ਹੀ ਨਹੀਂ।
ਚੱਲ ਬੋਲੀ ਪਾ ਕੇ ਸੁਣਾ, ਸੁਣਾ ਚੱਲ,
ਬੋਲੀਆਂ ਆਉਂਦੀਆਂ। ਹਾਂ, ਰਹਿਣ ਦੇ, ਤੂੰ ਗੁੱਸਾ ਕਰ ਜਾਏਗਾ, ਮੈਂ ਨੀ ਸੁਣਾਉਂਦੀ।
ਕੋਈ ਨਾ ਇੱਕ ਅੱਧੀ ਸੁਣਾ।
ਨਾ ਨਾ, ਰਹਿਣ ਦੇ ਬਈ, ਲੜ ਕੇ ਮੈਨੂੰ ਇੱਥੇ ਛੱਡ ਜਾਏਗਾ।
ਹੈ?
ਮੈਨੂੰ ਛੱਡ ਜਾਏਗਾ ਇੱਥੇ? ਅੱਜ ਮੇਰੀ ਰਸੋਈ ਦੀ ਇੱਕ ਟਾਇਲ ਟੁੱਟ ਗਈ, ਤੈਨੂੰ ਪਤਾ?
ਰਸੋਈ ਦੀ ਟਾਇਲ ਟੁੱਟ ਗਈ?
ਹੂੰ ਹਾਂ, ਕਿਉਂਕਿ ਮਿਸਤਰੀਆਂ ਨੇ ਮਾੜੇ ਕੰਮ ਕੀਤੇ, ਮੈਨੂੰ ਗੁੱਸਾ।
ਠੀਕ। ਚੱਲ ਕੋਈ ਨਾ, ਫੇਰ ਕਿੱਡੀ ਗੱਲ
ਆ ਸੀਮਿੰਟ ਜਾ ਕੇ ਲਾ ਦੇਂਗਾ ਹੈ?
ਹੈ।
ਇੱਕ ਟਾਇਲ ਤਾਂ ਵੈਸੇ ਆਪਣੀ ਨਵੀਂ ਵੱਡੀ ਪਈ ਆ ਤੇ ਸੀਮਿੰਟ ਲੈ ਜੀ ਕਿਲੋ ਕ, ਲਾ ਦੇਂਗਾ?
ਹਾਂ,
ਉਹੀ ਜੁੜ ਜਾਣੀ ਜਿਹੜੀ ਟੁੱਟੀ ਆ।
ਲਾ ਦਾਂਗੇ।
ਹੈ ਹੋਰ ਪੁੱਤ ਭੈੜੀ ਲੱਗਦੀ ਬਾਅਦ ਚ, ਮੇਰੀ ਤਾਂ ਏਡੀ ਸੋਹਣੀ ਰਸੋਈ ਆ, ਟੰਡ ਲੈ ਗਈ।
ਇਹ ਕਿਹੜੀ ਗੱਲ ਆ, ਆਪਾਂ ਬੰਦੇ ਜੋੜ ਦਈਦੇ ਟੁੱਟੇ ਵੇ ਜਿਹਦੇ ਦਿਲ ਟੁੱਟੇ ਹੁੰਦੇ ਆ।
ਹੋਰ ਹੋਰ ਹਜੇ ਮੇਰਾ ਪੱਥਰ ਲਾਉਣ ਵਾਲਾ ਪਿਆ, ਉਹ ਤੀਹ ਹਜ਼ਾਰ ਰੁਪਇਆ ਲਾ ਕੇ ਸੁੱਟਿਆ ਪਿਆ ਬਾਹਰ, ਨਾ ਪੱਥਰ ਲਾਉਂਦਾ ਤੇ ਰੋੜੀ ਕੁੱਟੀ ਨਾਲ ਲੈਂਟਰ ਪਵਾ ਕੇ ਦਿੰਦਾ ਵਾ।
ਟੈਨਸ਼ਨ ਨਾ ਲੈ, ਵੱਡਾ ਕੰਮ ਹੀ ਕਰਾਂਗੇ ਹੁਣ।
ਲੈ ਵੱਡਾ ਕੀ ਪਤਾ ਜਿੱਤ ਕਿੱਧਰ ਗਿਆ, ਮੈਨੂੰ ਨਾ ਵੱਡੀ ਕਰਦੀ ਕਿਤੇ। ਵੱਡਾ ਕੰਮ ਕਰਦਾ ਕਰਦਾ ਮੈਨੂੰ ਨਾ ਵੱਡੀ ਕਰਦੀ।
ਇਸ ਦੁਨੀਆ ਦੇ ਕੁਝ ਅਲੱਗ ਕਰਨ ਆਏ ਆ।
ਅਲੱਗ ਤਾਂ ਹੋ ਹੀ ਜਾਂਦਾ, ਉੱਤੇ ਹੀ ਪਿਆ ਜਿਹੜਾ ਸਾਰਾ ਕੰਮ। ਬਹੁਤ ਆਲਸੀ ਬੰਦਾ ਤੂੰ ਮਾਣੇ, ਬਹੁਤ ਆਲਸੀ ਬੰਦਾ। ਫਿਰ ਤੂੰ ਕਹਿਣਾ ਮੇਰੇ ਨਾਲ ਲੜਦੀ ਆ। ਕੋਈ ਕੰਮ ਨੀ ਤੂੰ ਕਦੇ ਕਿਹਾ ਵੀ ਚੱਲ ਮੈਂ ਆਪ ਕਰ ਲਾਂ ਉੱਠ ਕੇ। ਅਜੇ ਠੰਡ 'ਚ ਗਰਮੀ ਆ, ਗਰਮੀ 'ਚ ਠੰਡ ਆ, ਤੇ ਗਰਮੀ ਤੇ ਠੰਡ ਤਾਂ ਤੁਰੀ ਰਹਿਣੀ ਆ। ਤੇ ਆਪਾਂ
ਸੀਮੈਂਟ ਕਿਹੜਾ ਵੇਖ ਤੇ ਸਾਹਮਣੇ ਸੀਮੈਂਟ ਦੀਆਂ ਦੁਕਾਨਾਂ ਆਪਣੇ
ਆਹੋ ਸੱਚ, ਇੱਥੋਂ ਹੀ ਲੈ ਚੱਲਦੇ ਹਨਾ।
ਹੈ।
ਹੋਰ ਚਿੱਟਾ ਸੀਮਿੰਟ ਲੈ ਚੱਲੀ ਚਿੱਟੇ
ਇੱਥੋਂ ਗਾ ਇੱਥੋਂ ਗਾ ਬਹੁਤ ਆਪਾਂ ਪੰਜਾਹ ਬੁਰਗ ਲੈ ਕੇ ਜਾਣੀਆਂ, ਮੈਂ ਬੇਇੱਜ਼ਤੀ ਕਰਾਂਗੀ ਮੇਰੀ।
ਨਾ। ਤਾਂ ਆਪਾਂ ਕੀ ਕਰਨਾ ਉੱਥੇ, ਪੰਜਾਹ- ਬੋਰੀ ਵੀ ਲੈ ਵੀ ਗਏ। ਮੇਰੀ ਗੱਲ ਸੁਣ, ਬਾਅਦ ਚ ਆਪਣੇ ਕਿਸੇ ਕੰਮ ਨਹੀਂ ਹੋਣੀ, ਹੋਰ ਕਿਤੇ ਲੱਗਣੀ ਨਹੀਂ, ਆਪਣੇ ਤਾਂ ਕਿੱਲੋ ਕੀ ਲੱਗਣਾ ਉੱਥੇ।
ਲੱਗਣੀ ਤਾਂ ਕਿਉਂ ਨਹੀਂ, ਕਿਤੇ ਨੂੰ ਪਤਾ ਨਾਲੇ ਮੇਰੇ ਐਵੇਂ ਘਰੇ ਪੇਂਟਿੰਗਾਂ ਹੀ ਕਰੀ ਜਾਵੇਂ।
ਨਹੀਂ ਨਹੀਂ ਰਹਿਣ ਦੇ ਤੂੰ। ਅੱਗੇ ਮੇਰੀ ਉਹ ਕੰਧ ਢਾਤੀ ਵੇਖੀ, ਪ- ਚਾਚੇ ਨਿੱਕੇ ਕੇ ਵਾਲੇ ਪਾਸੇ ਇੱਕ ਬੋਰੀ ਕੰਧ ਦੀ ਲਾ- ਕੰਧ ਤੇ ਨੇ ਨਾ ਛ- ਐਡੀ ਕੁ ਕੰਧ ਤੇ ਉੱਤੇ ਇੱਕ ਬੋਰੀ ਲਾਤੀ ਗਾ ਇਸ ਕੰਧ ਦੀ ਹੈਂ। ਤੇ ਬਾਅਦ ਚ ਇਹ ਕਹਿੰਦੇ ਅਸੀਂ ਪਲੇਟਾਂ ਲਾਉਣੀਆਂ ਵਾ ਉਹ ਸੋਲਰ ਵਾਲੀਆਂ ਉੱਥੇ, ਤੇ ਇੰਨਾ ਮਤਲਬ ਕਿ ਸਾਰਾ ਲੈਂਟਰ ਹਿੱਲੇ ਤੇ ਉਹ ਟੁੱਟੇ ਨਾ ਕੰਧ, ਇਹਨਾਂ ਨੇ ਚੂਰਾ ਚੂਰਾ ਕਰਕੇ ਇੱਟ ਕੱਢੀ ਵਿੱਚੋਂ ਤੇ ਉਹ ਹੁਣ ਰੋੜੀ ਕੁੱਟਣ ਵਾਲੀ ਬਣੀ ਪਈ ਇੱਟ ਦੀ।
ਠੀਕ ਆ,
ਹੋਰ
ਹੋਰ ਕੁਝ ਕਹਿਣਾ ਚਾਹੁੰਦੀ ਆ?
ਨਾ, ਮੈਂ ਨੀ ਕੁਛ ਵੀ ਕਹਿਣਾ ਚਾਹੁੰਦੀ ਬਈ।
ਚੰਗਾ ਫਿਰ ਬਾਏ ਬਾਏ ਕਰ ਦੇ ਸਾਰਿਆਂ ਨੂੰ।
ਕਿਉਂ ਬਾਏ ਬਾਏ ਕਿ ਮੈਂ ਤੇਰੀਆਂ ਕੰਪਲੇਂਟਾਂ ਪਾ ਤੀਆਂ। ਸਾਰੇ ਜਣੇ ਫੁੱਲ ਬਲੌਗ ਵਾਚ ਕਰ ਲਿਓ ਤੇ ਵੇਖ ਲਿਓ ਵੀ ਇਹ ਕਿੰਨਾ ਆਲਸੀ ਬੰਦਾ, ਮੇਰਾ ਕਹਿਣਾ ਨੀ ਮੰਨਦਾ। ਹਾਏ ਮਾਣੇ ਤੇਰਾ ਢਿੱਡ।
ਤੇ ਜੇ YouTube ਤੇ ਵੇਖਦੇ ਆ ਤਾਂ ਸਾਨੂੰ ਕਰ ਲਿਓ,
ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤੇ ਜੇ ਫੇਸਬੁੱਕ ਤੇ ਵੇਖਦੇ ਤੇ ਫੋਲੋ ਕਰ ਲਿਓ, ਤੇ ਇੰਸਟਾਗ੍ਰਾਮ ਤੇ ਵੇਖਦੇ ਆ ਤੇ ਫਿਰ ਵੀ ਫੋਲੋ ਕਰ ਲਿਓ।
ਤੇ ਜਿਹੜੇ ਸਾਡਾ ਸਾਰਾ ਵਾਚ ਵੇਖਦੇ ਆ
ਫੁੱਲ ਪੇਜ ਦੇ ਉਹਦਾ ਧੰਨਵਾਦ, ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਦੱਬ ਦੱਬ ਕੇ।
ਟੱਲੀ ਜਿਹੀ ਵੀ ਆਇਆ ਕਰੋ, ਟੱਲੀ ਜੀ।
ਬਾਏ ਬਾਏ
ਸਵੇਰ ਸਾਫ਼ ਹੁੰਦਾ ਇੱਧਰ।
ਦੋਸਤੋ, ਸਾਡਾ ਫੋਨ ਰਹਿ ਗਿਆ ਸਿਰਫ ਬੈਟਰੀ ਤਿੰਨ ਪਰਸੈਂਟ ਹਨਾ, ਤੇ ਹੁਣ ਅਸੀਂ
ਹਾਂਜੀ, ਕਿਉਂਕਿ ਇਹ ਸਵੇਰੇ ਉੱਠ ਕੇ ਚਾਰਜ ਤਾਂ ਲਾਉਂਦੀ ਨੀ ਗੀ।
ਮੈਂ ਤਾਂ ਲਾਉਣੀ ਹੁੰਦੀ ਹੈ, ਲੱਗਾ ਨਹੀਂ ਰਹਿਣ ਦੇ, ਉਦੋਂ ਲਾ ਲੈਂਦੇ ਆ ਹੈ। ਤੇ ਮੈਂ ਤੁਹਾਨੂੰ ਦੱਸਦੀ, ਹੁਣ ਮੈਂ ਜਾਣਾ ਸਾਗ ਲੈਣ, ਇੱਕ ਸਾਗ ਲੈਣਾ, ਇੱਕ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਸੁਬਜ਼ੀਆਂ ਲੈਣੀਆਂ ਥੋੜ੍ਹੀ ਜਿਹੀ ਤੇ ਚੁੰਨੀ ਤੇ ਪਾਉਣ ਵਾਸਤੇ, ਇੱਕ ਅੱਧ ਕੁ ਟਮਾਟਰ ਟਮੂਟਰ ਸਾਰਾ ਕੁਝ ਖਤਮ ਹੋਇਆ ਪਿਆ, ਉਹ ਲੈ ਕੇ ਆਉਣੇ ਆ ਹਨਾ।
ਇੱਕ ਚਿਬੜਾਂ ਦੀ ਚਟਨੀ ਰਗੜਨੀ ਅਸੀਂ,
ਹੂੰ ਮੈਨੂੰ ਤਾਂ ਬਸ ਆਹੀ ਗੱਲਾਂ ਗਰਮ ਵਾਲੀਆਂ ਚੀਜ਼ਾਂ ਸਰਦੀਆਂ ਚ ਤੇ ਸਰਦੀਆਂ ਚ ਸਰਦੀਆਂ ਚ ਗਰਮੀ ਚ ਹੁੰਦੀ ਆ। ਇਹਨੂੰ ਕਿਵੇਂ ਸਮਝਾਵਾਂ? ਬਸ ਕਦੇ ਇਹਨੇ ਸੋਚਿਆ ਹੀ ਨਹੀਂ, ਕਦੇ ਫੋਨ ਚੋਂ ਬਾਹਰ ਨਿਕਲਿਆ ਹੋਊਗਾ ਤੈਨੂੰ ਬੰਦਾ ਸੋਚੂ।
ਕਿਉਂਕਿ ਦੋਸਤ ਮੈਂ ਭੋਲਾ ਬੜਾ, ਮੈਨੂੰ ਪਤਾ ਨਹੀਂ ਕੁਝ।
ਭੋਲਾ ਨੀ, ਭੋਲਾ ਨੀ, ਜਸਟ ਆਪ ਐਂਟਰਟੇਨਮੈਂਟ ਵੇਖਦਾ ਵੀ ਕਿੱਥੇ ਮੈਂ ਐਂਟਰਟੇਨਮੈਂਟ ਕਰਾਂ।
ਕਿਉਂ, ਕੀ ਗੱਲ, ਭੱਜ ਕਾਹਤੋਂ ਆਇਆ?
ਹਾਂ।
ਭੱਜ ਕਾਹਤੋਂ ਆਇਆ?
ਮੈਨੂੰ ਸੰਗ ਲੱਗਦੀ ਆ ਵਲੌਗ ਬਣਾਉਂਦੇ ਨੂੰ।
ਲੈ ਲੈ ਲੈ।
ਕਿਉਂਕਿ ਮੈਂ ਕੋਈ ਵੀ ਬੰਦਾ ਮੇਰੇ ਕੋਲੇ ਹੋਏ, ਮੈਂ ਵੀਡੀਓ ਨਹੀਂ ਬਣਾ ਸਕਦਾ।
ਅੱਛਾ, ਤੇ ਹੁਣ ਕਿਹੜਾ ਬੰਦਾ ਤੇਰੇ ਕੋਲ ਹੈ?
ਤੂੰ ਹੈ ਕਿਤੇ ਹੈ ਮੇਰੇ ਕੋਲੇ?
ਆਹੋ, ਇਹਦਾ ਇੱਕ ਇਹ ਬੜਾ ਚੰਗਾ ਵਾ, ਸਾਨੂੰ ਕਹੂਗਾ ਨਾ ਮੈਂ ਵੀਡੀਓ ਬਣਾਉਣੀ, ਤੁਸੀਂ ਕਮਰੇ ਚੋਂ ਬਾਹਰ ਚੱਲ ਜਾਓ, ਦੂਸਰੇ ਕਮਰੇ ਚ ਕੁੰਡੀ ਲਾ ਕੇ ਆਪਦੀ ਵੀਡੀਓ ਬਣਾਊਗਾ।
ਤੇ ਹਾਂ, ਮੈਂ ਭੋਲਾ ਬੰਦਾ ਵਾਂ, ਭੋਲਾ ਪੰਛੀ ਜਿਹਨੂੰ ਕਹਿੰਦੇ ਆ, ਤੇ ਮੈਨੂੰ ਸੰਗ ਲੱਗਦੀ ਆ।
ਹਾਂ, ਸਾਨੂੰ ਕੋਈ ਨਹੀਂ ਲੱਗਦੀ, ਆਪਦੀ ਪ੍ਰਾਈਵੇਸੀ ਭਾਲਦਾ ਵੀ ਮੈਂ ਐਨ ਸ਼ਾਂਤੀ ਚ ਮੈਨੂੰ ਕੋਈ ਉਹ ਨਾ ਕਰੇ, ਡਿਸਟਰਬ ਨਾ ਕਰੇ।
ਯੈਸ।
ਹਨਾ?
ਤੇ ਹੁਣ ਇਹਨੇ ਮੈਨੂੰ ਅੱਜ ਖਵਾਉਣਾ ਵਾ ਦੋਸਤੋ ਬਰਗਰ ਦਾ ਕਿੱਥੇ ਖਵਾਉਣਾ ਵਾ?
ਬਰਗਰ। ਜੰਬੋ ਬਰਗਰ ਖਵਾ ਦਿੰਦੀ ਆ।
ਹੈ?
ਚੱਲ ਖਵਾ ਦੀ ਜੰਬੋ ਬਰਗਰ।
Jumbo burger?
ਹਾਂ।
ਇਹ ਮੈਂ ਜੰਬੋ ਬਣ ਜਾ ਬਰਗਰ ਖਾ ਕੇ।
ਚੱਲ ਆ ਫਿਰ ਆਪਾਂ ਸਬਜ਼ੀ ਸੁਬਜ਼ੀ ਲੈ ਆਈਏ ਹੁਣ।
ਚੱਲ।
ਚਲੋ ਦੋਸਤਾਂ ਨੂੰ ਬਾਏ ਬਾਏ ਕਰ ਦਿਓ। ਜੇ ਸਾਡਾ ਬਲੌਗ ਚੰਗਾ ਲੱਗਾ ਨਾ ਤੇ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਬੈਟਰੀ ਹੋ ਚੁੱਕੀ ਲੋ ਤੇ ਅੱਜ ਦੇ ਬਲੌਗ ਦਾ ਅੱਜ ਇੱਥੇ ਹੀ ਐਂਡ ਕਰਨਾ ਪੈਣਾ ਵਾ।
ਬਾਏ ਬਾਏ।
ਨਹੀਂ ਤਾਂ ਤੁਹਾਨੂੰ ਸਬਜ਼ੀਆਂ ਸੁਬਜ਼ੀਆਂ ਘਰੇ ਜਾ ਕੇ ਦਿਖਾ ਦਾਂਗੇ ਅਗਲੀ ਵੀਡੀਓ 'ਚ।
ਹਾਂਜੀ।
Okay, bye.
ਬਾਏ ਜੀ ਬਾਏ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਲੰਮੀ ਉਮਰ ਦੇਵੇ।